ਬੜੇ ਦਿਆਲੂ ਨੇ ਗੁਰੂ ਰਾਮਦਾਸ ਪਿਤਾ ਜੀ, ਬੜੇ ਹੀ ਕਿਰਪਾਲੂ ਨੇ। ਮੈਂ ਕੁਦਰਤੀ ਰਾਤ ਇੱਕ ਕਿਤਾਬ ਪੜ੍ਹਦਾ ਪਿਆ ਸਾਂ। ਉਹ ਕਿਤਾਬ ਦਾ ਨਾਮ ਹੈ ਜੀ ਹਰਮੰਦਰ ਦਰਸ਼ਨ, ਤਾਂ ਲਿਖਣ ਵਾਲੇ ਨੇ ਡਾਕਟਰ ਸਰੂਪ ਸਿੰਘ ਅਲੱਗ ਜੀ। ਉਹਨਾਂ ਨੇ ਇਹ ਗੁਰਮੁਖੋ ਕਿਤਾਬ ਲਿਖੀ, 38 ਨੰਬਰ ਲੇਖ ਜੋ ਹੈ ਗੁਰਮੁਖੋ, ਉਹਦੇ 'ਚ ਇਹ ਜ਼ਿਕਰ ਕੀਤਾ ਉਹਨਾਂ ਨੇ। ਕਹਿੰਦੇ ਮੈਂ ਲੰਡਨ ਗਿਆ, ਜਿਸ ਵੇਲੇ ਮੈਂ ਲੰਡਨ ਤੋਂ ਵਾਪਸ ਆਉਣਾ ਸੀ ਨਾ, ਇਹ 1983 ਦਾ ਜ਼ਿਕਰ ਜੇ ਗੁਰਮੁਖੋ। ਕਹਿੰਦੇ ਲੰਡਨ ਤੋਂ ਵਾਪਸ ਆਉਣਾ, ਹੀਥਰੋ ਹਵਾਈ ਅੱਡੇ ਤੇ ਮੈਂ ਉੱਥੇ ਲਾਈਨ 'ਚ ਲੱਗ ਗਿਆ, ਆਪਣਾ ਸਮਾਨ ਜਮ੍ਹਾਂ ਕਰਾਉਣਾ ਸੀ। ਤੇ ਕਹਿੰਦੇ ਜਦੋਂ ਮੇਰੀ ਵਾਰੀ ਆਈ ਨਾ, ਮੈਂ ਅਖੀਰ ਤੇ ਲਾਈਨ ਵਿੱਚ, ਤੇ ਜਿਹੜੀ ਬੀਬੀ ਸਮਾਨ ਚੈੱਕ ਕਰਦੀ ਪਈ ਨਾ, ਉਹਦੇ ਗਲ ਦੇ ਵਿੱਚ ਇੱਕ ਟੈਗ ਪਿਆ, ਟੈਗ ਤੇ ਲਿਖਿਆ ਜੀਨ। ਕਹਿੰਦੇ ਮੈਨੂੰ ਪਤਾ ਲੱਗ ਗਿਆ ਉਹ ਗੋਰੀ ਬੀਬੀ, ਇਹਦਾ ਨਾਮ ਜੀਨ ਹੈ। ਤੇ ਕਹਿੰਦੇ ਜਦੋਂ ਮੇਰੀ ਵਾਰੀ ਆਈ ਤੇ ਮੇਰੇ ਵੱਲ ਵੇਖ ਕੇ ਨਾ ਉਹ ਬੀਬੀ ਥੋੜਾ ਮੁਸਕਰਾ ਪਈ। ਕਹਿੰਦੀ, ਸਿੰਘ ਸਾਹਿਬ ਜੀ, ਆਪ ਜੀ ਨੇ ਕਿੱਥੇ ਜਾਣਾ ਹੈ? ਤੇ ਕਹਿੰਦਾ ਮੈਂ ਅੱਗੋਂ ਆਖਿਆ ਕਿ ਮੈਂ ਭਾਰਤ ਜਾਣਾ ਹੈ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਾਣਾ ਹੈ। ਤੇ ਉਹ ਬੀਬੀ ਆਖਣ ਲੱਗੀ, ਅੱਛਾ, ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ, ਗੋਲਡਨ ਟੈਂਪਲ ਹੈ ਜਿੱਥੇ? ਕਹਿੰਦਾ ਮੈਂ ਸਿਰ ਹਿਲਾਇਆ, ਹਾਂ, ਮੈਂ ਗੋਲਡਨ ਟੈਂਪਲ ਜਾਣਾ ਹੈ। ਤੇ ਕਹਿੰਦੇ ਬੀਬੀ ਨੇ ਫਿਰ ਅਗਲਾ ਸਵਾਲ ਕੀਤਾ, ਕਹਿੰਦੇ ਤੁਸੀਂ ਗੋਲਡਨ ਟੈਂਪਲ ਦਰਸ਼ਨ ਕਰਨ ਵਾਸਤੇ ਜਾਓਗੇ? ਤੇ ਅੱਗੋਂ ਡਾਕਟਰ ਸਰੂਪ ਸਿੰਘ ਅਲੱਗ ਜੀ ਕਹਿੰਦੇ ਮੈਂ ਕਿਹਾ ਹਾਂ, ਗੁਰੂ ਰਾਮਦਾਸ ਜੀ ਕਿਰਪਾ ਕਰਨ, ਮੈਂ ਗੁਰੂ ਰਾਮਦਾਸ ਦੇ ਘਰ ਗੋਲਡਨ ਟੈਂਪਲ ਦਰਸ਼ਨ ਕਰਨ ਵਾਸਤੇ ਜਾਣਾ ਹੈ, ਉਸ ਤੋਂ ਬਾਅਦ ਆਪਣੇ ਘਰ ਜਾਵਾਂਗਾ। ਤੇ ਕਹਿੰਦੇ ਉਹ ਬੀਬੀ ਆਖਣ ਲੱਗੀ, ਜਦੋਂ ਮੈਂ ਗੁਰੂ ਰਾਮਦਾਸ ਦੇ ਘਰ ਗਈ ਸਾਂ ਨਾ, ਦੋ ਚੀਜ਼ਾਂ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਸੀ। ਉਹ ਗੁਰੂ ਰਾਮਦਾਸ ਦੇ ਦਰਸ਼ਨ ਦਿਦਾਰੇ ਅੱਜ ਵੀ ਮੇਰੀਆਂ ਅੱਖੀਆਂ ਦੇ ਵਿੱਚ ਵਸੇ ਹੋਏ ਨੇ। ਉਹ ਘਰ ਬੜਾ ਨਿਰਾਲਾ ਹੈ, ਉਹ ਘਰ ਬੜਾ ਪੁਨੀਤ ਹੈ। ਉਹਨਾਂ ਪੁਨੀਤ ਆਖਿਆ ਗੁਰਮੁਖੋ, ਕਹਿੰਦੇ ਘਰ ਬੜਾ ਪੁਨੀਤ ਹੈ। ਕਹਿੰਦੀ ਸਰਦਾਰ ਜੀ, ਸਿੰਘ ਸਾਹਿਬ ਜੀ, ਜਦੋਂ ਮੈਂ ਗੁਰੂ ਰਾਮਦਾਸ ਦੇ ਘਰ ਦਰਸ਼ਨਾਂ ਵਾਸਤੇ ਗਈ ਸਾਂ ਨਾ, ਜਿਹੜਾ ਆਨੰਦ, ਜਿਹੜੀ ਮਨ ਦੀ ਸ਼ਾਂਤੀ ਉੱਥੋਂ ਮੈਨੂੰ ਮਿਲੀ ਨਾ, ਉਹ ਅੱਜ ਤੱਕ ਕਿਤੇ ਨਹੀਂ ਮਿਲੀ। ਕਹਿੰਦੀ ਐਡਾ ਪਵਿੱਤਰ ਅਸਥਾਨ, ਐਡਾ ਪੁਨੀਤ ਅਸਥਾਨ, ਹਰ ਵੇਲੇ ਗੁਰੂ ਰਾਮਦਾਸ ਦੀਆਂ ਬਖਸ਼ਿਸ਼ਾਂ ਵਰਤਦੀਆਂ ਨੇ। ਤੇ ਦੋ ਚੀਜ਼ਾਂ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ। ਤੇ ਅੱਗੋਂ ਡਾਕਟਰ ਸਰੂਪ ਸਿੰਘ ਅਲੱਗ ਜੀ ਕਹਿੰਦੇ ਮੈਂ ਆਖਿਆ ਕਿਹੜੀਆਂ ਦੋ ਚੀਜ਼ਾਂ? ਉਹ ਕਹਿੰਦੀ ਇੱਕ ਤਾਂ ਅੱਠੇ ਪਹਿਰ ਪਰਮੇਸ਼ਰ ਦੀ ਸਿਫਤ ਹੁੰਦੀ ਹੈ ਕੀਰਤਨ ਰੂਪ ਦੇ ਵਿੱਚ, ਉਸ ਵਾਹਿਗੁਰੂ ਜੀ ਦੇ ਗੁਣ ਗਾਏ ਜਾਂਦੇ ਨੇ, ਪਰਮੇਸ਼ਰ ਦੇ ਗੁਣ ਗਾਏ ਜਾਂਦੇ ਨੇ। ਉਹ ਬੜਾ ਰਸਮਈ ਮਾਹੌਲ ਹੈ, ਉਹ ਚੀਜ਼ ਨੇ ਬੜਾ ਮੈਨੂੰ ਪ੍ਰਭਾਵਿਤ ਕੀਤਾ। ਤੇ ਕਹਿੰਦੇ ਮੈਂ ਆਖਿਆ ਦੂਸਰੀ ਚੀਜ਼, ਤੇ ਅੱਗੋਂ ਬੀਬੀ ਬੜੀ ਨਿਮਰਤਾ ਦੇ ਨਾਲ ਆਖਣ ਲੱਗੀ, ਉਹ ਗੋਰੀ ਉਧਰ ਦੇ ਦੇਸ਼ ਦੀ ਬੀਬੀ ਹੈ, ਨਾਮ ਉਹਦਾ ਜੀਨ ਹੈ। ਉਹ ਕਹਿੰਦੀ ਦੂਸਰੀ ਚੀਜ਼, ਕਹਿੰਦੀ ਜੇ ਗੁਰੂ ਰਾਮਦਾਸ ਪਿਤਾ ਦੇ ਘਰ ਪਰਕਰਮਾ ਦੇ ਵਿੱਚ ਨਿਸ਼ਕਾਮ ਸੇਵਾਦਾਰ ਜਦੋਂ ਸੇਵਾ ਕਰਦੇ ਨੇ ਨਾ, ਉਹ ਚੀਜ਼ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ। ਗੁਰੂ ਰਾਮਦਾਸ ਦੀਆਂ ਪਰਕਰਮਾ ਐ ਲਿਸ਼ਕਦੀਆਂ ਨੇ, ਹਰ ਕੋਈ ਨਿਸ਼ਕਾਮ ਸੇਵਾ ਕਰ ਰਿਹਾ ਹੈ। ਤੇ ਵੱਡੀ ਗੱਲ, ਚਾਰੇ ਨੁੱਕਰਾਂ ਤੇ ਠੰਡੇ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ। ਕਿਸੇ ਨੂੰ ਪਿਆਸ ਲੱਗੇ ਉਹ ਠੰਡੇ ਜਲ ਦੀ ਛਬੀਲ ਪੀਵੇ, ਪਾਣੀ ਪੀ ਕੇ ਪਿਆਸ ਬੁਝਾ ਲਵੇ। ਜੇ ਆਤਮਿਕ ਪਿਆਸ ਲੱਗੇ ਉਹ ਕੀਰਤਨ ਸੁਣ ਕੇ ਉਹ ਪਿਆਸ ਬੁਝਾ ਲਵੇ। ਜੇ ਕਿਸੇ ਨੂੰ ਭੁੱਖ ਲੱਗੇ ਉਹ ਗੁਰੂ ਕੇ ਲੰਗਰਾਂ ਤੇ ਜਾ ਕੇ ਪ੍ਰਸ਼ਾਦਾ ਛਕ ਲਵੇ। ਜੇ ਕਿਸੇ ਨੂੰ ਚਾਹ ਦੀ ਲੋੜ ਹੈ ਉਹ ਜਾ ਕੇ ਚਾਹ ਪੀ ਲਵੇ। ਕਹਿੰਦੀ ਸਰਦਾਰ ਜੀ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ, ਬਿਨਾਂ ਜੇਬ ਨੂੰ ਹੱਥ ਲਾਇਆ ਇਹ ਸਭ ਚੀਜ਼ਾਂ ਗੁਰੂ ਰਾਮਦਾਸ ਦੇ ਘਰੋਂ ਮਿਲਦੀਆਂ ਨੇ। ਕਹਿੰਦੀ ਸਰਦਾਰ ਜੀ ਵੇਖੋ ਨਾ, ਕਮਾਲ ਦੀ ਗੱਲ ਹੈ, ਇਹ ਚੀਜ਼ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ। ਬਿਨਾਂ ਜੇਬ ਨੂੰ ਹੱਥ ਲਾਇਆ ਗੁਰੂ ਰਾਮਦਾਸ ਦੇ ਘਰੋਂ ਇਹ ਸਾਰੀਆਂ ਚੀਜ਼ਾਂ ਮਿਲਦੀਆਂ ਨੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਹਿੰਦੀ ਉੱਥੇ ਜਾ ਕੇ ਇੰਨਾ ਰਸ ਆਉਂਦਾ ਹੈ ਜਿਵੇਂ ਇੱਕ ਧੀ ਆਪਣੇ ਪਿਤਾ ਦੇ ਘਰ ਚਲੇ ਜਾਂਦੀ ਹੈ, ਸਭ ਟੈਨਸ਼ਨਾਂ ਉਹਦੀਆਂ ਦੂਰ ਹੋ ਜਾਂਦੀਆਂ ਨੇ, ਸਭ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ। ਕਹਿੰਦੇ ਗੁਰੂ ਰਾਮਦਾਸ ਜੀ ਐਡੇ ਸਾਂਝੇ ਪਿਤਾ ਜੀ ਨੇ, ਸਾਂਝੇ ਰਹਿਬਰ ਨੇ ਗੁਰੂ ਰਾਮਦਾਸ ਜੀ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਕਹਿੰਦੇ ਬਿਨਾਂ ਭੇਦ ਭਾਵ ਕੀਤਿਆਂ, ਬਿਨਾਂ ਜਾਤ ਪਾਤ ਵੇਖਿਆਂ ਉੱਥੇ ਹਰ ਇੱਕ ਨੂੰ ਸਤਿਕਾਰ ਮਿਲਦਾ ਹੈ। ਇੱਕੋ ਪੰਗਤ ਬੈਠ ਕੇ ਸਭ ਪ੍ਰਸ਼ਾਦਾ ਛਕਦੇ ਨੇ, ਕਿਸੇ ਨਾਲ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ, ਕਿਸੇ ਨਾਲ ਕੋਈ ਭੇਦ ਭਾਵ ਨਹੀਂ ਕੀਤਾ ਜਾਂਦਾ ਉੱਥੇ। ਕਹਿੰਦੇ ਜਿਵੇਂ ਇੱਕ ਧੀ ਨੂੰ ਆਪਣੇ ਪਿਤਾ ਦੇ ਘਰ ਜਾ ਕੇ ਸਾਰੀਆਂ ਧੀ ਦੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ ਨਾ, ਕਹਿੰਦੀ ਇਸੇ ਤਰ੍ਹਾਂ ਜਦੋਂ ਮੈਂ ਗੁਰੂ ਰਾਮਦਾਸ ਦੇ ਘਰ ਗਈ ਨਾ, ਜਾ ਕੇ ਨਮਸਕਾਰ ਕੀਤੀ, ਉਹ ਆਨੰਦ ਮਾਣਿਆ। ਸਰਦਾਰ ਜੀ ਸੱਚ ਜਾਣਿਓ, ਸੱਚ ਜਾਣਿਓ, ਮੇਰੀਆਂ ਸਾਰੀਆਂ ਟੈਨਸ਼ਨਾਂ ਤੇ ਚਿੰਤਾਵਾਂ ਦੂਰ ਹੋ ਗਈਆਂ। ਸਰਦਾਰ ਜੀ ਤੁਹਾਨੂੰ ਇੱਕ ਬੇਨਤੀ ਹੈ ਮੇਰੀ। ਤੇ ਅੱਗੋਂ ਡਾਕਟਰ ਸਰੂਪ ਸਿੰਘ ਅਲੱਗ ਜੀ ਲੈ ਜੇ, ਕਹਿੰਦੇ ਦੱਸ ਬੀਬਾ ਕੀ ਕਹਿਣਾ ਚਾਹੁੰਦੀ ਆ? ਕਹਿੰਦੀ ਜਦੋਂ ਗੁਰੂ ਰਾਮਦਾਸ ਦੇ ਘਰ ਜਾਓਗੇ ਨਾ, ਜਿੱਥੇ ਤੁਸੀਂ ਨਮਸਕਾਰ ਕਰੋ, ਉੱਥੋਂ ਮੇਰੇ ਵੱਲੋਂ ਵੀ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰ ਦੇਣੀ।
ਗੁਰੂ ਰਾਮਦਾਸ ਜੀ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ, ਦੁਨਿਆਵੀ ਦਾਤਾਂ ਨਾਲ ਵੀ ਨਵਾਜਦੇ ਨੇ ਤੇ ਪਰਮਾਰਥ ਦੀ ਦਾਤਾਂ ਦੇ ਨਾਲ ਵੀ ਨਵਾਜਦੇ ਨੇ। ਗੁਰੂ ਰਾਮਦਾਸ ਜੀ ਦੀਨ ਤੇ ਦੁਨੀਆ ਦੇ ਮਾਲਕ ਨੇ, ਸਾਂਝੇ ਰਹਿਬਰ ਨੇ। ਅੱਗੋਂ ਡਾਕਟਰ ਸਰੂਪ ਸਿੰਘ ਅਖੀਰ ਤੇ ਪਤਾ ਕੀ ਲਿਖਦੇ? ਕਹਿੰਦੇ ਫਿਰ ਉਸ ਦਿਨ ਮੇਰੀ ਗੁਰੂ ਰਾਮਦਾਸ ਦੇ ਘਰ ਸ਼ਰਧਾ ਹੋਰ ਵੱਧ ਗਈ, ਸ਼ਰਧਾ ਹੋਰ ਵੱਧ ਗਈ। ਕਹਿੰਦੇ ਮੈਂ ਆਖਿਆ, ਗੁਰੂ ਰਾਮਦਾਸ ਜੀ, ਇਹ ਤਾਂ ਤੇਰੀ ਕਿਰਪਾ ਹੈ, ਜਿਹਦੇ ਉੱਪਰ ਤੂੰ ਕਿਰਪਾ ਕਰ ਦਵੇਂ ਉਹਦੀ ਸ਼ਰਧਾ ਬਣ ਜਾਂਦੀ ਹੈ। ਕਹਿੰਦੇ ਮੈਂ ਆਪਣੇ ਅੰਦਰ ਝਾਤੀ ਮਾਰੀ, ਮੈਂ ਆਖਿਆ, ਗੁਰੂ ਰਾਮਦਾਸ ਜੀ, ਅਸੀਂ ਸਿੱਖ ਵਾਂ, ਇਹ ਦੂਜੇ ਧਰਮ ਦੀ ਹੈ, ਗੈਰ ਸਿੱਖ ਹੈ, ਪਰ ਸ਼ਰਧਾ ਦੇ ਮਾਮਲੇ ਦੇ ਵਿੱਚ ਇਹ ਮੇਰੇ ਨਾਲੋਂ ਵੀ ਤੁਹਾਡੀ ਕਿਰਪਾ ਨਾਲ ਅੱਗੇ ਹੈ। ਇਹ ਸ਼ਰਧਾ ਦੇ ਮਾਮਲੇ 'ਚ ਮੇਰੇ ਨਾਲੋਂ ਵੀ ਅਗਾਂਹ ਵੱਧ ਚੁੱਕੀ ਹੈ। ਤੇ ਕਹਿੰਦੇ ਇਸ ਚੀਜ਼ ਦੀ ਮੈਨੂੰ ਖੁਸ਼ੀ ਹੋਈ। ਤੇ ਕਹਿੰਦੇ ਫਿਰ ਗੁਰੂ ਰਾਮਦਾਸ ਦੇ ਘਰ ਜਦੋਂ ਇੱਥੇ ਆਇਆ ਨਾ ਅੰਮ੍ਰਿਤਸਰ, ਜਿੱਥੇ ਆਪ ਨਮਸਕਾਰ ਕੀਤੀ, ਕਹਿੰਦੇ ਦੂਜੀ ਵਾਰ ਜਦੋਂ ਮੈਂ ਮੱਥਾ ਟੇਕਿਆ ਨਾ, ਮੈਨੂੰ ਐਦਾਂ ਮਹਿਸੂਸ ਹੋਇਆ ਜਿਵੇਂ ਉਹ ਬੀਬੀ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਮੱਥਾ ਟੇਕ ਰਹੀ ਹੋਵੇ। ਵੇਖੋ ਗੱਲ ਸ਼ਰਧਾ ਭਾਵਨਾ ਦੀ ਗੁਰਮੁਖੋ।